ਇਸ ਵਕਤ ਸਾਡੇ ਨਾਲ ਫੋਨ ਲਾਈਨ ਤੇ ਨੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ Arshdeep Singh Kaler. Kler ਜੀ, ਤੁਹਾਡੇ ਤੋਂ ਪਹਿਲਾਂ ਤਾਂ ਇਹੀ ਮੈਂ ਟਿੱਪਣੀ ਲੈਣਾ ਚਾਹੁੰਦਾ ਹਾਂ ਕਿ shiromani akali dal ਦੀ ਉਹੀ ਲੀਡਰਸ਼ਿਪ ਜਿਹੜੀ ਕਿ ਕਾਰਜਕਾਰੀ, ਉਹਨਾਂ ਨੇ ਕਿਹਾ ਕਿ ਜਿਹੜੇ ਕਾਰਜਸ਼ੀਲ ਨੇ ਪੰਜ ਮੈਂਬਰੀ ਕਮੇਟੀ, ਉਹ ਅਰਦਾਸ ਕਰਦੀ ਹੈ, ਆਗਾਜ਼ ਹੋਣ ਜਾ ਰਿਹਾ ਭਰਤੀ ਦਾ। ਹੁਣ ਤੁਸੀਂ ਦੱਸੋ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਹੁਣ ਭਰਤੀ ਹੋਣੀ ਹੈ ਉਸ ਦੀ ਮੈਂਬਰਸ਼ਿਪ ਕਟਾਓਗੇ ਜਾਂ ਪਹਿਲਾਂ ਵਾਲੀ ਨੂੰ ਪ੍ਰਵਾਨ ਕਰੋਗੇ?
ਸੰਦੀਪ ਜੀ, ਤੁਹਾਡਾ ਬਹੁਤ ਧੰਨਵਾਦ। ਤੇ ਮੈਂ ਤੁਹਾਡੇ ਸਰੋਤਿਆਂ ਲਈ ਤੇ ਸਾਰਿਆਂ ਲਈ ਇੱਕ ਚੀਜ਼ ਪਹਿਲਾਂ ਬੜੇ ਸਪਸ਼ਟ ਤੌਰ ਤੇ ਕਹਿ ਦਿਆਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਭਰਤੀ ਸੀ ਉਹ ਵੀਹ ਜਨਵਰੀ ਨੂੰ ਸ਼ੁਰੂ ਹੋਈ ਸੀ ਜਿਹਦਾ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਆਪ ਸਵਾਗਤ ਕੀਤਾ ਸੀ ਕਿ ਭਾਈ ਸਾਰਿਆਂ ਦੀਆਂ ਡਿਊਟੀਆਂ ਲਾਈਆਂ ਨੇ ਜੰਮੂ ਕਸ਼ਮੀਰ, ਰਾਜਸਥਾਨ, ਤੇ ਅਕਾਲ ਤਖਤ ਦੇ ਆਦੇਸ਼ ਦੇ ਮੁਤਾਬਕ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਹੈ ਤੇ ਚੰਗੇ ਪਾਸੇ ਨੂੰ ਰੱਖਿਆ ਹੋਇਆ ਕਦਮ ਹੈ।
ਜੀ, ਜੀ।
ਔਰ ਵੀਹ ਫਰਵਰੀ ਨੂੰ ਉਹ ਭਰਤੀ ਸਮਾਪਤ ਹੋ ਚੁੱਕੀ ਹੈ। ਹੁਣ ਤਾਂ ਜਿਹੜਾ ਸਿਲਸਿਲਾ ਚੱਲ ਰਿਹਾ ਉਹ ਸਾਡੀ ਫੀਲਡ ਦੇ ਵਿੱਚੋਂ ਦਫ਼ਤਰ ਦੇ ਵਿੱਚ ਭਰਤੀ ਪਹੁੰਚ ਰਹੀ ਹੈ।
ਜੀ।
ਅੱਜ ਮੈਂ ਵਡਾਲਾ ਸਾਹਿਬ ਦਾ ਤੇ ਮਨਪ੍ਰੀਤ ਆਲੀ ਦਾ ਉਹਨਾਂ ਦਾ ਇੱਕ ਬਿਆਨ ਸੁਣਿਆ।
ਜੀ।
ਉਹ ਕਹਿੰਦੇ ਜੀ ਅਸੀਂ ਭਰਤੀ ਸ਼ੁਰੂ ਕਰਨ ਲੱਗੇ ਹਾਂ ਤੇ ਅਸੀਂ ਅੱਜ ਇੱਕ ਸੈਂਪਲ ਪਰਚੀ ਵੀ ਜਾਰੀ ਕਰਾਂਗੇ।
ਜੀ।
ਉਹ ਪਰਚੀ ਵਾਲੀ ਗੱਲ ਤੋਂ ਮੈਨੂੰ ਇੱਕ ਚੀਜ਼ ਮੈਨੂੰ ਇੱਕਦਮ ਲੱਗੀ ਕਿ ਸ਼੍ਰੋਮਣੀ ਅਕਾਲੀ ਦਲ ਇੱਕ ਰਜਿਸਟਰਡ ਪੋਲੀਟੀਕਲ ਪਾਰਟੀ ਹੈ ਜਿਹੜੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਰਜਿਸਟਰਡ ਹੈ, ਜਿਹੜੀ ਇਲੈਕਸ਼ਨ ਕਮਿਸ਼ਨ ਉਹਨੂੰ ਰਿਕੋਗਨਾਈਜ਼ ਕਰਦਾ ਹੈ।
ਜੀ, ਜੀ।
ਸ਼੍ਰੋਮਣੀ ਅਕਾਲੀ ਦਲ ਦੇ ਬੈਂਕਾਂ ਦੇ ਵਿੱਚ ਖਾਤੇ ਖੁੱਲੇ ਨੇ ਜਿਨ੍ਹਾਂ ਦੀ ਡਿਟੇਲ ਬਕਾਇਦਾ ਇਲੈਕਸ਼ਨ ਕਮਿਸ਼ਨ ਦੇ ਕੋਲੇ ਹੈ।
ਜੀ।
ਵਰਕਿੰਗ ਕਮੇਟੀ ਦੇ ਮਤੇ ਪੈ ਕੇ ਇੱਕ ਸਿਗਨੇਟਰੀ ਅਥਾਰਟੀ ਹੁੰਦਾ ਹੈ ਜਿਹਦਾ ਨਾਮ ਇਲੈਕਸ਼ਨ ਕਮਿਸ਼ਨ ਨੂੰ ਜਾਂਦਾ, ਫਿਰ ਕਿਤੇ ਜਾ ਕੇ ਉਹ ਖਾਤੇ ਆਪਰੇਟ ਹੁੰਦੇ ਨੇ।
ਜੀ।
ਹੁਣ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਜੇ ਕੋਈ ਪਰਚੀ ਛਪੀ ਹੈ ਬਿਨਾਂ ਸ਼੍ਰੋਮਣੀ ਅਕਾਲੀ ਦਲ ਦੇ ਅਥਾਰਟੀ ਲੈਟਰ ਲਏ ਤੋਂ, ਤਾਂ ਇਹ ਬਿਲਕੁਲ ਹੀ ਦੇਸ਼ ਦੇ ਸੰਵਿਧਾਨ ਦੇ ਮੁਤਾਬਕ ਤੇ ਕਾਨੂੰਨ ਮੁਤਾਬਕ ਇਹ ਫਰਾਡ ਹੈ। ਔਰ ਇਹ ਫਰਾਡ ਕਰ ਕੌਣ ਰਿਹਾ? ਹੁਣ ਇਹ ਨਾਮ ਜਨਤਕ ਹੋਣੇ ਚਾਹੀਦੇ ਨੇ, ਕਿਉਂਕਿ ਮੈਂ ਨਹੀਂ ਸਮਝਦਾ ਕਿ ਇੱਕ ਰਜਿਸਟਰਡ ਪੋਲੀਟੀਕਲ ਪਾਰਟੀ ਦੇ ਨਾਂ ਤੇ ਤੁਸੀਂ ਬੋਗਸ ਪਰਚੀ ਛਪਾ ਕੇ ਤੁਸੀਂ ਸੋਚੋ ਵੀ ਅਸੀਂ ਪੈਸੇ ਇਕੱਠੇ ਕਰਨੇ ਨੇ।
ਪਰ ਇੱਥੇ ਇੱਕ ਸਵਾਲ ਇਹ ਪੈਦਾ ਹੁੰਦਾ ਹੈ ਕਿ ਉਸ ਪਾਸੇ ਤਾਂ ਦਾਅਵਾ ਇਹ ਕੀਤਾ ਜਾ ਰਿਹਾ ਨਾ ਕਿ ਅਕਾਲ ਤਖਤ ਸਾਹਿਬ ਦੁਆਰਾ ਬਣਾਈ ਗਈ ਪੰਜ ਮੈਂਬਰੀ ਕਮੇਟੀ ਕਰੇਗੀ ਭਰਤੀ, ਉਹ ਅਕਾਲ ਤਖਤ ਸਾਹਿਬ ਨੂੰ ਸੁਪਰੀਮ ਮੰਨ ਰਹੇ ਨੇ। ਤੁਸੀਂ ਕਹਿ ਰਹੇ ਹੋ ਕਿ ਇਲੈਕਸ਼ਨ ਕਮਿਸ਼ਨ ਦੇ ਰੂਲ ਰੈਗੂਲੇਸ਼ਨ ਅੜਿੱਕਾ ਬਣਦੇ ਆ ਪਰਚੀ ਛਪਾਉਣ 'ਚ।
ਦੇਖੋ, ਮੈਂ ਫੇਰ ਇੱਕ ਬੇਨਤੀ ਲਾ ਦਿਆਂ ਕਿ ਅਗਰ ਅਕਾਲ ਤਖਤ ਸਾਹਿਬ ਨੇ ਉਹਨਾਂ ਨੂੰ ਲਿਖਤੀ ਕੋਈ ਪੰਜ ਸਿੰਘ ਸਾਹਿਬਾਨਾਂ ਨੇ ਅਗਰ ਉਹਨਾਂ ਨੂੰ ਕੋਈ ਲਿਖਤੀ ਆਦੇਸ਼ ਕੀਤਾ ਕਿ ਤੁਸੀਂ ਆਪਣੀ ਪਰਚੀਆਂ ਛਪਾ ਲਓ, ਤੁਸੀਂ ਆਪਣੇ ਵੱਖਰੇ ਬੈਂਕ ਖਾਤੇ ਖੋਲ੍ਹ ਲਓ, ਤਾਂ ਉਹ ਆਦੇਸ਼ ਨੂੰ ਜਨਤਕ ਕਰ ਦੇਣ।
ਜੀ। ਜੀ। ਹੂੰ।
ਕਿਉਂਕਿ ਆਫਟਰ ਆਲ ਅਗਰ ਭਰਤੀ ਦੀ ਪਰਚੀਆਂ ਛਪਾਉਣੀਆਂ ਨੇ, ਅਗਰ ਬੈਂਕ ਖਾਤੇ ਖੁਲਾਉਣੇ ਨੇ, ਤਾਂ ਅਕਾਲ ਤਖਤ ਸਾਹਿਬ ਦੇ ਲਿਖਤੀ ਆਦੇਸ਼ ਹੋਣੇ ਉਹਨਾਂ ਕੋਲੇ।
ਜੀ।
ਤੇ ਜੇ ਕੋਈ ਐਸਾ ਲਿਖਤੀ ਆਦੇਸ਼ ਉਹਨਾਂ ਕੋਲੇ ਹੈਗਾ ਤਾਂ ਬਿਲਕੁਲ ਉਹ ਪਬਲਿਕ ਪਲੇਟਫਾਰਮ 'ਚ ਆਉਣਾ ਚਾਹੀਦਾ, ਉਹ ਜਨਤਕ ਹੋਣਾ ਚਾਹੀਦਾ।
ਜੀ। ਹੂੰ।
ਪਰ ਅਗਰ ਕੋਈ ਬਿਨਾਂ ਕਿਸੇ ਆਦੇਸ਼ ਤੋਂ, ਬਿਨਾਂ ਦੇਸ਼ ਦੇ ਕਾਨੂੰਨ ਨੂੰ ਫੋਲੋ ਕੀਤੇ, ਸ਼੍ਰੋਮਣੀ ਅਕਾਲੀ ਦਲ ਦੀ ਪ੍ਰਵਾਨਗੀ ਲਏ ਬਿਨਾਂ, ਬਿਨਾਂ ਅਥਾਰਟੀ ਲੈਟਰ ਤੋਂ ਅਗਰ ਕਿਸੇ ਪ੍ਰੈਸ ਵਾਲੇ ਨੇ ਉਹ ਜਾਲੀ ਪਰਚੀਆਂ ਛਾਪੀਆਂ ਨੇ, ਔਰ ਅਗਰ ਸ਼੍ਰੋਮਣੀ ਅਕਾਲੀ ਦਲ ਦੇ ਨਾਂ ਤੇ ਕੋਈ ਇਸ ਤਰੀਕੇ ਨਾਲ ਜਾ ਕੇ ਪੈਸੇ ਇਕੱਠੇ ਕਰਦਾ, ਤਾਂ ਇਹ ਇੱਕ ਬਿਲਕੁਲ ਆਫੈਂਸ ਹੈ ਤੇ ਇਹਦੇ ਖਿਲਾਫ ਫਿਰ ਕ੍ਰਿਮੀਨਲ ਕਾਰਵਾਈ ਹੋਊਗੀ।
ਜੀ। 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 ਹੂੰ।
ਔਰ ਇਹ ਚੀਜ਼ ਬੜੀ ਸਪਸ਼ਟ ਹੈ ਕਿ shiromani akali dal ਦੇ ਨਾਂ ਤੇ ਦੇਸ਼ਾਂ ਵਿਦੇਸ਼ਾਂ ਚੋਂ ਪੈਸੇ ਇਕੱਠੇ ਕਰਨ ਦੀ ਤਿਆਰੀ 'ਚ ਨੇ ਕੁਝ ਲੋਕ। ਉਹਨਾਂ ਦਾ ਸਾਰੀ ਜ਼ਿੰਦਗੀ ਕੰਮ ਹੀ ਇਹ ਰਿਹਾ ਕਿ ਕਿਵੇਂ ਪੈਸੇ ਇਕੱਠੇ ਕਰ ਲਓ।
ਇਹ ਬਹੁਤ ਵੱਡੀ ਗੱਲ ਕਹਿ ਰਹੇ ਹੋ ਤੁਸੀਂ, ਇਹ ਤੁਸੀਂ ਬਹੁਤ ਵੱਡੀ ਗੱਲ ਕਹਿ ਰਹੇ ਹੋ ਕਿ ਸਿਰਫ ਸਿਰਫ ਇਹ ਪੈਸੇ ਇਕੱਠੇ ਕਰਨ ਲਈ ਭਰਤੀ ਹੈ ਜਿਹੜੀ ਹੁਣ ਕਰਨਗੇ।
ਮੈਂ ਬਿਲਕੁਲ ਸਪਸ਼ਟ ਹਾਂ ਜੀ ਕਿ shiromani akali dal ਦੇ ਅਥਾਰਟੀ ਲੈਟਰ ਤੋਂ ਬਿਨਾਂ ਪਰਚੀ ਛਪੀ ਕਿਵੇਂ?
ਹੂੰ
ਮਤਲਬ ਅੱਜ ਗੱਲ shiromani akali dal ਦੀ ਹੋ ਰਹੀ ਹੈ ਔਰ ਅਗਰ ਅਕਾਲ ਤਖ਼ਤ ਸਾਹਿਬ ਦੇ ਆਦੇਸ਼ ਦੀ ਭਾਵਨਾ ਵੀ ਆਪਾਂ ਦੇਖੀਏ ਤਾਂ shiromani akali dal ਨੂੰ ਤਕੜਾ ਕਰਨ ਦੀ ਗੱਲ ਹੈ।
ਹੂੰ
ਪਰ ਹੁਣ ਬਿਨਾਂ ਅਥਾਰਟੀ ਲੈਟਰ ਲਏ, ਬਿਨਾਂ ਪਾਰਟੀ ਤੋਂ ਤੁਸੀਂ ਕੋਈ ਪਰਚੀਆਂ ਮੰਗੇ, ਤੁਸੀਂ ਤਾਂ ਕੋਈ ਭਰਤੀ ਪਰਚੀਆਂ ਪਾਰਟੀ ਤੋਂ ਮੰਗੀਆਂ ਨਹੀਂ, ਤੁਸੀਂ ਤਾਂ ਆਪਣੀ ਭਰਤੀ ਦੀ ਪਰਚੀਆਂ ਛਪਾ ਲਈਆਂ।
ਹੂੰ ਜੀ।
ਸੋ ਐਸੀ ਅਗਰ ਭਰਤੀ ਦੀ ਪਰਚੀ ਛਪੀ ਹੈ ਤਾਂ ਉਹ ਕਾਨੂੰਨ ਮੁਤਾਬਕ ਗਲਤ ਹੈ ਔਰ ਮੈਂ ਬਿਲਕੁਲ ਸਪਸ਼ਟ ਹਾਂ ਕਿ ਐਸਾ ਜੇ ਕੋਈ ਬੰਦਾ ਕਰ ਰਿਹਾ, ਕੋਈ ਵਿਅਕਤੀ ਵਿਸ਼ੇਸ਼ ਕਰ ਰਿਹਾ।
ਹੂੰ
ਹਾਂ, ਮੈਂ ਦੁਬਾਰਾ ਇੱਕ ਕਲੈਰੀਫਾਈ ਕਰ ਦਿੰਦਾ ਕਿ ਹਾਂ, ਅਗਰ ਅਕਾਲ ਤਖ਼ਤ ਸਾਹਿਬ ਦਾ ਕੋਈ ਲਿਖਤ ਆਦੇਸ਼ ਹੈ ਇਹਨਾਂ ਕੋਲੇ, ਅਗਰ ਅਕਾਲ ਤਖ਼ਤ ਸਾਹਿਬ ਨੇ ਆਦੇਸ਼ ਦਿੱਤਾ ਕਿ ਭਾਈ ਤੁਸੀਂ ਪਰਚੀਆਂ ਛਪਾ ਲਓ, ਤੁਸੀਂ ਵੱਖਰੇ ਬੈਂਕ ਖਾਤੇ ਖੋਲ੍ਹ ਲਓ, ਫਿਰ ਉਹ ਆਦੇਸ਼ ਜਨਤਕ ਕਰ ਦੇਣ, ਫਿਰ ਗੱਲਬਾਤ ਦਾ ਵਿਸ਼ਾ ਵੱਖਰਾ ਹੋਏਗਾ।
ਜੀ। ਹੂੰ ਜੀ ਜੀ ਜੀ
ਪਰ ਅਗਰ ਇਹਨਾਂ ਕੋਲੇ ਪੰਜ ਸਿੰਘ ਸਾਹਿਬਾਨਾਂ ਦਾ ਕੋਈ ਲਿਖਤ ਆਦੇਸ਼ ਨਹੀਂ ਔਰ ਅਗਰ ਪਰਚੀ ਉਹ ਤੋਂ ਬਿਨਾਂ ਛਪੀ ਹੈ ਤਾਂ ਇਹ ਕਾਨੂੰਨ ਦੇ ਮੁਤਾਬਕ ਅਪਰਾਧ ਹੈ।
ਹੂੰ ਜਿਵੇਂ ਤੁਸੀਂ ਕਿਹਾ ਕਿ ਕਾਨੂੰਨ ਮੁਤਾਬਕ ਤਾਂ ਅਪਰਾਧ ਹੈ, ਪਰ ਉਹ ਨਾਲ ਇਹ ਵੀ ਦਾਅਵਾ ਕਰਦੇ ਨੇ, ਉਹਨਾਂ ਦਾ ਬੀਤੇ ਦਿਨ ਜਿਹੜਾ ਇੱਕ ਪ੍ਰੈਸ ਨੋਟ ਆਇਆ ਉਸ ਵਿੱਚ ਇਹ ਕਿਹਾ ਗਿਆ ਕਿ ਕਾਰਜਸ਼ੀਲ ਮੈਂਬਰ ਨੇ ਜਿਹੜੇ ਉਹ ਇਸ ਵਾਸਤੇ ਜਿਹੜੇ ਆ ਤਿਆਰ ਨੇ, ਭਰਤੀ ਕਰਨਗੇ ਉਹਨਾਂ ਨੇ, ਤੇ ਹੋਰ ਸੰਪਰਦਾਵਾਂ ਦੀ, ਹੋਰ ਜਥੇਬੰਦੀਆਂ ਦੀ, ਪੰਥਕ ਦਲਾਂ ਦਾ ਸਹਿਯੋਗ ਵੀ ਮੰਗ ਲਿਆ ਕਿ ਸਾਨੂੰ ਅਪੀਲ ਕਰਦੇ ਆ ਕਿ ਸਾਡਾ ਸਹਿਯੋਗ ਦਿਓ, ਖੇਤਰੀ ਪਾਰਟੀ ਨੂੰ ਮਜ਼ਬੂਤ ਕਰਨ ਲਈ ਹਰ ਪੰਜਾਬ ਪ੍ਰਸਤ ਪੰਜਾਬੀ ਦਾ ਸਾਥ ਮੰਗ ਰਹੇ ਨੇ ਉਹ।
ਸੰਦੀਪ ਜੀ, ਅੱਜ ਤੁਸੀਂ A B C ਅਦਾਰਾ ਚਲਾ ਰਹੇ ਹੋ।
ਜੀ।
A B C ਅਦਾਰਾ ਅਸੀਂ ਵੀ ਚਾਹੁੰਦੇ ਹਾਂ ਕਿ ਜੀ ਇਹ ਇੱਕ ਪੰਜਾਬ ਦੇ ਇਸ਼ੂਜ਼ ਦੀ ਗੱਲ ਕਰਦਾ, ਇਹ ਖੇਤਰੀ ਇਸ਼ੂਜ਼ ਦੀ ਜ਼ਿਆਦਾ ਗੱਲ ਕਰਦਾ, ਇਹ ਅਦਾਰਾ ਮਜ਼ਬੂਤ ਹੋਣਾ ਚਾਹੀਦਾ, ਇਹ ਅਦਾਰਾ ਚੜ੍ਹਦੀ ਕਲਾ ਦੇ ਵਿੱਚ ਜਾਣਾ ਚਾਹੀਦਾ। ਪਰ ਕੀ ਇਸ ਅਦਾਰੇ ਦੇ ਨਾਂ ਤੇ ਮੈਂ ਬੋਗਸ ਪਰਚੀਆਂ ਛਪਾ ਕੇ ਫੰਡ ਇਕੱਠਾ ਕਰ ਸਕਦਾ? ਕੀ ਅਦਾਰਾ ਮੈਨੂੰ ਇਜਾਜ਼ਤ ਦੇਵੇਗਾ? ਜਾਂ ਤਾਂ ਮੈਂ ਅਦਾਰੇ ਨੂੰ ਸਹਿਮਤ ਕਰਾਂ ਜਾਂ ਮੈਂ ਅਦਾਰੇ ਨੂੰ ਨਾਲ ਲੈ ਕੇ ਚੱਲਾਂ, ਅਦਾਰੇ ਤੋਂ ਕਹਾਂ ਕਿ ਭਾਈ ਤੁਸੀਂ ਸਾਨੂੰ ਪਰਚੀਆਂ ਦਿਓ, ਅਸੀਂ ਦੇਸ਼ ਵਿਦੇਸ਼ ਚੋਂ ਤੁਹਾਡੀ ਚੜ੍ਹਦੀ ਕਲਾ ਲਈ ਫੰਡ ਲਿਆ ਕੇ ਦਿੰਦੇ ਹਾਂ।
ਹੂੰ ਹੂੰ ਹੂੰ
ਮੈਂ ਅਦਾਰੇ ਤੋਂ ਬਿਨਾਂ ਅਥਾਰਟੀ ਲੈਟਰ ਲਏ A B C ਦੇ ਨਾਂ ਤੇ ਪਰਚੀਆਂ ਛਪਾ ਕੇ ਪਰਚੀਆਂ ਲੋਕਾਂ ਦੇ ਵਿੱਚ ਲੈ ਕੇ ਜਾਣੀ ਚਾਹ ਰਿਹਾ। ਔਰ ਮੈਂ ਫੇਰ ਦੁਬਾਰਾ ਤੀਸਰੀ ਵਾਰੀ ਇਸ ਗੱਲ ਨੂੰ ਕਹਿਣਾ ਕਿ ਜੇ ਕੋਈ ਅਕਾਲ ਤਖ਼ਤ ਸਾਹਿਬ ਨੇ ਲਿਖਤ ਆਦੇਸ਼ ਕੀਤੇ ਨੇ ਪੰਜ ਸਿੰਘ ਸਾਹਿਬਾਨ ਨੇ, ਤਾਂ ਆਦੇਸ਼ ਜਨਤਕ ਕਰ ਦੇਣ, ਸਾਨੂੰ ਕੋਈ ਦਿੱਕਤ ਨਹੀਂ।
ਹੂੰ ਹੂੰ ਹੂੰ
ਆਦੇਸ਼ ਜਨਤਕ ਹੋਣ ਕਿ ਭਾਈ ਵੱਖਰੇ ਖਾਤੇ ਖੁਲਾਓ, ਤੁਸੀਂ ਅਕਾਲੀ ਦਲ ਦੇ ਨਾਂ ਤੇ ਪਰਚੀਆਂ ਛਪਾਓ, ਤਾਂ ਫਿਰ ਤਾਂ ਗੱਲ ਹੀ ਵੱਖਰੀ ਹੈ।
ਪਰ ਅਕਾਲ ਤਖਤ ਸਾਹਿਬ ਦੇ ਆਦੇਸ਼ ਦਾ ਜਿਹੜਾ ਭਰਤੀ ਦੇ ਮਾਮਲੇ ਵਿੱਚ ਤਾਂ ਪਹਿਲਾਂ ਹੀ shiromani akali dal, ਤੁਹਾਡੀ ਲੀਡਰਸ਼ਿਪ, ਤੁਸੀਂ ਖੁਦ ਕਹਿ ਚੁੱਕੇ ਹੋ ਕਿ ਸਿੱਧਾ ਡਾਇਰੈਕਸ਼ਨ ਜਿਹੜੀ ਪੋਲੀਟੀਕਲ ਆਉਂਦੀ ਹੈ ਉਹ ਅਸੀਂ ਕਰ ਨਹੀਂ ਸਕਦੇ, ਸਾਡੇ ਲਈ ਤੇ ਬਿਪਤਾ ਖੜੀ ਹੋ ਜਾਣੀ ਹੈ, ਪਾਰਟੀ ਦੀ ਮਾਨਤਾ ਰੱਦ ਹੋ ਸਕਦੀ ਹੈ ਜੇ ਅਸੀਂ ਅਕਾਲ ਤਖਤ ਸਾਹਿਬ ਆ ਜਿਹੜੀ ਇੱਕ ਧਾਰਮਿਕ ਬਾਡੀ ਦੇ ਆਦੇਸ਼ ਤੇ ਕੰਮ ਕਰਦੇ ਹਾਂ ਅਕਾਲੀ ਦਲ ਲਈ।
ਤਾਂ ਫਿਰ ਇਹ ਪਰਚੀ ਕਿਸ ਕਿਸ ਦੇ ਆਦੇਸ਼ ਤੇ ਛਪੀ? ਮੈਂ ਉਹੀ ਪੁੱਛ ਰਿਹਾ ਨਾ, ਪਰਚੀ ਛਪਾਉਣ ਦਾ ਆਦੇਸ਼ ਕਿੱਥੋਂ ਆ ਗਿਆ?
ਹੂੰ
ਵੱਖਰੇ ਬੈਂਕ ਖਾਤੇ ਖੁਲਾ ਕੇ ਉਹਨਾਂ 'ਚ ਪੈਸੇ ਜਮ੍ਹਾਂ ਕਰਨ ਦਾ ਤਾਂ ਫਿਰ ਕੋਈ ਆਦੇਸ਼ ਨਹੀਂ ਹੈ।
ਹੂੰ
ਸੋ ਆਪਾਂ ਸੰਦੀਪ ਜੀ ਇਸ ਗੱਲ ਨੂੰ ਸਮਝੀਏ ਕਿ ਇਹ ਬਿਲਕੁਲ ਅੱਜ ਇੱਕ ਫਰਾਡ ਕੀਤਾ ਜਾ ਰਿਹਾ।
ਹੂੰ
ਅਗਰ ਅਕਾਲੀ ਦਲ ਪੋਲੀਟੀਕਲ ਪਾਰਟੀ ਦੇ ਨਾਂ ਤੇ ਕੋਈ ਪਰਚੀ ਛਪ ਗਈ ਹੈ ਬਿਨਾਂ ਅਕਾਲੀ ਦਲ ਦੇ ਅਥਾਰਟੀ ਲੈਟਰ ਤੋਂ, ਤਾਂ ਇਹ ਲੀਗਲੀ ਬਿਲਕੁਲ ਗਲਤ ਹੈ। ਤੇ ਮੈਂ ਇਹਦੇ ਮੈਂ ਇਸ ਗੱਲ ਨੂੰ ਬਿਲ ਬਿਲਕੁਲ ਤੁਹਾਡੇ ਚੈਨਲ ਤੇ ਕਲੈਰੀਫਾਈ ਕਰ ਦਿੰਦਾ ਕਿ ਇਹ ਸੰਵਿਧਾਨ ਦੇ ਮੁਤਾਬਕ ਇਹ ਅਪਰਾਧ।
ਮੈਂ ਇੱਕ ਆਖਰੀ ਸਵਾਲ ਤੁਹਾਨੂੰ ਕਰਨਾ ਇਸ ਮਸਲੇ ਤੇ। ਇੱਕ ਪਾਸੇ ਤਾਂ ਚਲੋ ਮੰਨ ਲਿਆ ਗਿਆ ਕਿ ਇਹ ਚੀਜ਼ ਜਿਹੜੀ ਭਰਤੀ ਹੈ ਇਸ ਤਰ੍ਹਾਂ ਨਹੀਂ ਹੋ ਸਕਦੀ ਜਿਵੇਂ ਤੁਸੀਂ ਦਲੀਲ ਦਿੱਤੀ। ਅਗਲੀ ਜਿਹੜੀ ਗੱਲ ਹੈ ਕਿ ਸਾਂਝੇ ਪਲੇਟਫਾਰਮ ਦੇ ਉੱਤੇ ਆ ਕੇ ਕਿਉਂ ਨਹੀਂ ਗੱਲ ਬਣ ਪਾ ਰਹੀ? ਬਾਗੀਆਂ ਨੂੰ ਔਰ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇੱਕ ਥਾਂ ਤੇ ਇਕੱਠੇ ਹੋਣ ਲਈ ਤੇ ਅਕਾਲ ਤਖਤ ਸਾਹਿਬ ਨੇ ਜਿਹੜਾ ਆਦੇਸ਼ ਜਾਰੀ ਕੀਤਾ ਸੀ, ਇੱਕ ਥਾਂ ਤੇ ਕਿਉਂ ਨਹੀਂ ਹੋ ਪਾਏ ਇਕੱਠੇ? ਇਕੱਠੇ ਹੀ ਭਰਤੀ ਸ਼ੁਰੂ ਕਰ ਲੈਂਦੇ।
ਸੰਦੀਪ ਜੀ, ਸ਼੍ਰੋਮਣੀ ਅਕਾਲੀ ਦਲ ਨੇ ਵੱਡਾ ਦਿਲ ਦਿਖਾਇਆ, ਲੀਡਰਸ਼ਿਪ ਨੇ। ਇਹ ਸਾਰਿਆਂ ਨੂੰ ਭਰਤੀ ਦੀ ਜ਼ਿੰਮੇਵਾਰੀ ਦਿੱਤੀ ਗਈ, ਇਹ ਸਾਰਿਆਂ ਨੂੰ ਅਬਜ਼ਰਵਰਾਂ ਦੀ ਲਿਸਟ ਦੇ ਵਿੱਚ ਰੱਖਿਆ ਗਿਆ ਔਰ ਬਿਲਕੁਲ ਜਿੱਥੇ ਅਬਜ਼ਰਵਰਾਂ ਦੀ ਲਿਸਟ ਹੈ, ਸੀਨੀਅਰਿਟੀ ਇਹ ਲੋਕਾਂ ਦੀ ਰੱਖੀ ਗਈ, ਇਹਨਾਂ ਨੂੰ ਸੂਬਿਆਂ ਦੀ ਜ਼ਿੰਮੇਵਾਰੀ ਦਿੱਤੀ। ਫਿਰ ਸਰਦਾਰ balwinder singh bhunder ਸਾਹਿਬ ਨੇ ਬੜੀ ਵਾਰ ਅਪੀਲ ਕੀਤੀ ਕਿ ਤੁਸੀਂ ਪਾਰਟੀ ਦੇ ਦਫ਼ਤਰ ਦੇ ਵਿੱਚ ਆਓ, ਉਰੇ ਸਾਰਾ ਰਿਕਾਰਡ ਹੈ, ਤੁਸੀਂ ਨਿਗਰਾਨੀ ਕਰਨਾ ਚਾਹੁੰਦੇ ਹੋ, ਤੁਸੀਂ ਦੇਖੋ ਭਰਤੀ ਕਿੱਥੇ ਕਿੱਥੇ ਕਿੰਨੀ ਗਈ ਹੈ, ਅਗਰ ਤੁਹਾਨੂੰ ਉਸ ਭਰਤੀ ਦੇ ਉੱਤੇ ਕੋਈ ਕਿੰਤੂ ਪਰੰਤੂ ਹੈ ਤੁਸੀਂ ਪਾਰਟੀ ਨੂੰ ਦੱਸੋ, ਅਸੀਂ ਉਹਦੇ ਵਿੱਚ ਸੋਧ ਕਰਨ ਨੂੰ ਵੀ ਤਿਆਰ ਹਾਂ। ਪਰ ਨਿਗਰਾਨੀ ਛੱਡ ਕੇ ਬਿਲਕੁਲ ਰਿਕਾਰਡਸ ਨੂੰ ਚੈੱਕ ਕੀਤੇ ਬਿਨਾਂ ਇਹ ਕੁਝ ਲੋਕ ਨੇ ਜਿਹੜੇ ਚਾਰ ਪੰਜ, ਇਹਨਾਂ ਨੇ ਸਿੱਧਾ ਬਿਆਨ ਦਿੱਤਾ ਕਿ ਅਕਾਲੀ ਦਲ ਦੀ ਭਰਤੀ ਮੁੱਢੋਂ ਰੱਦ ਕੀਤੀ ਜਾਵੇ।
ਹੂੰ
ਸੋ ਇਹ ਕਿਸੇ ਸਾਜ਼ਿਸ਼ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੂੰ ਨੁਕਸਾਨ ਪਹੁੰਚਾਉਣਾ ਚਾਹੁੰਦੇ ਨੇ।
ਜੀ ਜੀ
ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਲੇ ਪਾਸੇ ਲੋਕ ਨਹੀਂ। ਉਹਦਾ ਸਭ ਤੋਂ ਵੱਡਾ ਉਦਾਹਰਨ ਹੈ ਕਿ ਸਰਦਾਰ ਕਿਰਪਾਲ ਸਿੰਘ ਜੀ ਬਡੂੰਗਰ ਸਾਹਿਬ ਵਰਗੀ ਸ਼ਖਸੀਅਤ, ਜਿਨ੍ਹਾਂ ਦੀ ਪੰਥ ਨੂੰ ਇੱਕ ਵੱਡੀ ਦੇਣ ਹੈ, ਵਿਦਵਾਨ ਨੇ, ਬਹੁਤ ਵੱਡਾ ਜੀਵਨ ਹੈ, ਅਗਰ ਉਹਨਾਂ ਦੀ ਅਸਹਿਮਤੀ ਹੈ ਕਮੇਟੀ ਦੇ ਵਿੱਚ ਤਾਂ ਇੱਕ ਗੱਲ ਸਪਸ਼ਟ ਹੈ ਕਿ ਉਸ ਕਮੇਟੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਦੀ ਕਲਾ ਨਾਲ ਗੱਲ ਕਰਕੇ ਉੱਥੇ ਸਿਰਫ ਤੇ ਸਿਰਫ ਅਕਾਲੀ ਦਲ ਦੇ ਖਿਲਾਫ ਸਾਜ਼ਿਸ਼ਾਂ ਹੋ ਰਹੀਆਂ ਨੇ।
ਹੂੰ
ਨਹੀਂ, ਮੈਂ ਨਹੀਂ ਸਮਝਦਾ ਕਿ ਬਡੂੰਗਰ ਸਾਹਿਬ ਵਰਗੀ ਸ਼ਖਸੀਅਤ ਆਪਣੇ ਆਪ ਨੂੰ ਅਗਰ ਕਮੇਟੀ ਤੋਂ ਵੱਖ ਕਰ ਰਹੀ ਹੈ ਤਾਂ ਵਾਕਈ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ ਬਾਕੀ ਚਾਰ ਪੰਜ ਮੈਂਬਰਾਂ ਦਾ।
ਜੀ ਤੁਸੀਂ ਆਪਣੀ ਗੱਲ, ਆਪਣਾ ਪੱਖ ਰੱਖਿਆ ਜੀ, ਬਹੁਤ।